ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਕੌਮੀ ਵਿਗਿਆਨ ਦਿਵਸ ਹੈ। ਅੱਜ ਦੇ ਦਿਨ ਭਾਰਤ ਦੇ ਇੱਕ ਮਹਾਨ ਵਿਗਿਆਨੀ ਸਰ ਚੰਦਰ ਸ਼ੇਖਰ ਵੈਂਕਟ ਰਮਨ, CV Raman ਜਿਹਨੂੰ ਛੋਟਾ ਕਰਕੇ ਅਸੀਂ ਕਹਿੰਦੇ ਹਾਂ, ਉਹਨਾਂ ਨੇ ਭੌਤਿਕ ਵਿਗਿਆਨ ਦੇ ਇੱਕ ਖੇਤਰ ਦੇ ਵਿੱਚ ਇੱਕ ਖੋਜ ਕੀਤੀ ਸੀ, ਜਿਹੜੀ ਰਮਨ ਇਫੈਕਟ ਦੇ ਨਾਂ ਨਾਲ ਦੁਨੀਆ 'ਚ ਜਾਣੀ ਜਾਂਦੀ ਹੈ। ਤੇ ਅਸੀਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਦਈਏ ਕਿ ਜਿਹੜੇ ਛੋਟੇ-ਛੋਟੇ ਕਣ ਸਾਡੇ ਪਦਾਰਥ ਦੇ ਹੈਗੇ ਹੈ, ਉਹ ਜਦੋਂ ਆਪਣੇ ਦੁਆਲੇ ਕੰਬਦੇ ਹੈ ਇਸ ਤਰ੍ਹਾਂ, ਤਾਂ ਉਹ ਇੱਕ ਖਾਸ ਕਿਸਮ ਦੀਆਂ ਜਿਹੜੀਆਂ ਨੇ ਉਹ ਕਿਰਨਾਂ ਛੱਡਦੇ ਆ, ਚਾਹੇ ਉਹ ਸਾਨੂੰ ਨਾ ਵੀ ਦਿਸਣ। ਬਹੁਤ ਸਾਰੀਆਂ ਕਿਰਨਾਂ ਅਜਿਹੀਆਂ ਨੇ ਜਿਹੜੀਆਂ ਸਾਨੂੰ ਦਿਸਦੀਆਂ ਨਹੀਂ ਹੈ। ਇਸ ਕਿਸਮ ਦੀਆਂ ਜਿਹੜੇ ਬਹੁਤ ਸਾਰੇ ਜਿਹੜੇ ਅਣੂ ਨੇ ਪਦਾਰਥ ਦੇ, ਉਹ ਜਿਹੜੇ ਹੈ ਉਹਨਾਂ ਦੇ ਵਿੱਚੋਂ ਇੱਕ ਖਾਸ ਕਿਰਨਾਂ ਨਿਕਲਦੀਆਂ ਸੀ, ਜਿਹੜੀਆਂ ਦਾ ਪਤਾ ਆਪਣੇ ਰਮਨ ਨੇ ਲਾਇਆ, CV Raman ਨੇ ਲਾਇਆ, ਤੇ ਉਹਦੇ ਆਧਾਰ ਦੇ ਉੱਤੇ ਉਹਨਾਂ ਨੂੰ ਨੋਬਲ ਪ੍ਰਾਈਜ਼ ਵੀ ਮਿਲਿਆ। ਤੇ ਅੱਜ ਦੇ ਦਿਨ ਦੀ ਇਸ ਖੋਜ ਦੇ ਨਾਂ ਦੇ ਉੱਤੇ 1987 ਤੋਂ ਅੱਜ ਦੇ ਦਿਨ ਨੂੰ 28 ਫਰਵਰੀ ਨੂੰ ਕੌਮੀ ਵਿਗਿਆਨ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਅਸੀਂ ਸਮਝਦੇ ਹਾਂ ਕਿ ਵਿਗਿਆਨ ਜਿਹੜੀ ਹੈ, ਉਸ ਦਾ ਗਿਆਨ ਤੇ ਉਸ ਦੀ ਵਿਧੀ ਦਾ ਗਿਆਨ ਹੋਣਾ ਨਾ ਸਿਰਫ ਸਾਡੇ ਵਿਗਿਆਨ ਪੜ੍ਹਨ ਵਾਲੇ ਵਿਦਿਆਰਥੀਆਂ ਲਈ, ਨਾ ਸਿਰਫ ਵਿਗਿਆਨ ਪੜ੍ਹਾਉਣ ਵਾਲੇ ਟੀਚਰਾਂ ਲਈ, ਨਾ ਸਿਰਫ ਆਮ ਪੜ੍ਹੇ ਲਿਖੇ ਲੋਕਾਂ ਲਈ, ਸਗੋਂ ਸਮੁੱਚੀ ਵਸੋਂ ਲਈ ਇਹ ਜ਼ਰੂਰੀ ਹੈ ਕਿ ਉਹ ਜਾਣਨ ਕਿ ਵਿਗਿਆਨ ਅਸਲ 'ਚ ਕਿਹਨੂੰ ਕਹਿੰਦੇ ਹੈ। ਕੀ ਇਸ ਗੱਲ ਨੂੰ ਵਿਗਿਆਨ ਕਹਿੰਦੇ ਆ ਕਿ ਕੋਈ ਵਿਅਕਤੀ ਆਪਣੇ ਤੌਰ ਤੇ ਇਹ ਕਹਿ ਦੇਵੇ ਕਿ ਜਿਹੜਾ ਗਾਂ ਦਾ ਗੋਹਾ ਹੈ, ਉਹਦੇ ਨਾਲ ਫਲਾਣੀ ਚੀਜ਼ ਦਾ ਇਲਾਜ ਹੁੰਦਾ ਹੈ, ਜਦ ਕਿ ਉਹਦੇ ਸਬੂਤ ਕੋਈ ਨਾ ਹੋਣ? ਇਹ ਕਹਿਣ ਨਾਲ ਵਿਗਿਆਨ ਨਹੀਂ ਹੋ ਜਾਂਦੀ। ਜੇ ਤੁਸੀਂ ਉਹਨੂੰ 10 ਵਾਰੀ ਜਾਂ 100 ਵਾਰੀ ਜਾਂ 1000 ਵਾਰੀ ਵੀ ਦੁਹਰਾ ਦਿਓ ਅਜਿਹੀ ਗੱਲ ਨੂੰ, ਉਹਦੇ ਨਾਲ ਉਹ ਗਿਆਨ ਨਹੀਂ ਬਣ ਜਾਂਦੀ। ਤੇ ਫਲਾਣੀ ਕਿਸਮ ਦੀਆਂ ਜਿਹੜੀਆਂ ਕਿਰਨਾਂ ਹੈ, ਉਹਨਾਂ ਤੋਂ ਬਚਾਅ ਫਲਾਣੀ ਚੀਜ਼ ਨਾਲ ਹੋ ਜਾਂਦਾ ਹੈ, ਉਹ ਵੀ ਵਿਗਿਆਨ ਦੇ ਖੇਤਰ 'ਚ ਨਹੀਂ ਆਉਂਦਾ। ਉਹ ਵਿਗਿਆਨ ਦੇ ਝੂਠੇ ਦਾਅਵੇ ਹੁੰਦੇ ਆ ਵਿਗਿਆਨ ਦੇ ਬਾਰੇ 'ਚ, ਉਹ ਸਾਨੂੰ ਉਹਦੇ ਬਾਰੇ ਸੋਚਣ ਦੀ ਲੋੜ ਹੁੰਦੀ ਹੈ। ਇਸ ਤੋਂ ਇਲਾਵਾ ਜਿਹੜੀ ਵਿਗਿਆਨਕ ਅਸੀਂ ਕਹਿੰਦੇ ਹਾਂ ਵੀ ਸੋਚ ਦੇ ਧਾਰਨੀ ਬਣੀਏ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਸਾਡਾ ਜਿਹੜਾ ਰੁਖ ਹੈ ਉਹ ਵਿਗਿਆਨਕ ਹੋਵੇ, ਉਹ ਇੱਕ ਅਨਪੜ੍ਹ ਵਿਅਕਤੀ ਦਾ ਵੀ ਹੋ ਸਕਦਾ ਹੈ। ਜਦੋਂ ਉਹ ਕਿਉਂ, ਕਿੰਤੂ, ਪਰੰਤੂ ਕਰਦਾ ਹੈ ਗੱਲਾਂ ਦੇ ਉੱਤੇ, ਤਾਂ ਉਹਦੀ ਜਿਹੜਾ ਤੌਰ ਤਰੀਕਾ ਹੈ ਉਹ ਵਿਗਿਆਨਕ ਹੋਇਆ ਕਰਦਾ ਹੈ। ਜਦੋਂ ਲੰਬੇ ਸਮੇਂ ਪਹਿਲਾਂ, 2000 ਸਾਲ ਪਹਿਲਾਂ, ਕਿਤੇ ਕੋਈ ਆਜੜੀ ਜਿਹੜਾ ਆਪਣੇ ਡੰਗਰ ਚਾਰਦਾ ਫਿਰਦਾ ਸੀ ਤੇ ਉਹਦੇ ਲੋਹੇ ਵਾਲੇ ਬੂਟ ਪਾਏ ਹੋਏ ਸੀ, ਤਾਂ ਉਹਦੇ ਬੂਟ ਕਿਸੇ ਪੱਥਰ ਦੇ ਵਿੱਚ ਲੱਗ ਗਏ ਤੇ ਨਿਕਲਣ ਨਾ, ਤਾਂ ਉਹਨੇ ਸੋਚਣਾ ਸ਼ੁਰੂ ਕਰ ਦਿੱਤਾ।
ਉਹ ਇੱਕ ਤਰੀਕਾ ਸੀ ਕਿ ਉਹਨੂੰ ਇਹ ਸੋਚ ਸਕਦਾ ਸੀ ਵੀ ਕੋਈ ਕੁਦਰਤ ਦੀ ਗੈਬੀ ਸ਼ਕਤੀ ਹੈ, ਕੋਈ ਪਰਮਾਤਮਾ ਦੀ ਦੇਣ ਹੈ, ਜਿਹਦੇ ਕਰਕੇ ਉਹਦਾ ਬੂਟ ਇੱਥੇ ਫਸ ਗਿਆ। ਇਹਦੇ 'ਚ ਕੋਈ ਨਵੀਂ ਕਿਸਮ ਦੀ ਤਾਕਤ ਹੈ ਕੋਈ, ਜਿਹੜੀ ਸਾਨੂੰ ਪਤਾ ਨਹੀਂ ਲੱਗਦਾ। ਉਹਨੇ ਇਹ ਸੋਚਣ ਦੀ ਬਜਾਏ ਇਹ ਲੱਗਿਆ, ਉੱਥੋਂ ਉਹਨੂੰ ਲੱਗਿਆ ਵੀ ਜਿਹੜੀ ਇੱਕ ਅਜਿਹੀ ਚੀਜ਼ ਹੈ ਇਹਦੇ ਵਿੱਚ ਜਿਹੜੀ ਲੋਹੇ ਨੂੰ ਖਿੱਚਦੀ ਹੈ। ਫਿਰ ਉਹਦੇ ਤੋਂ ਪਤਾ ਲੱਗਿਆ ਵੀ ਉਹ ਤਾਂ ਜਿਹੜਾ ਪੱਥਰ ਹੈ, ਉਹ ਪੱਥਰ ਹੈ ਜਿਹੜਾ, ਉਹ ਇੱਕ ਚੁੰਬਕ ਹੈ ਤੇ ਉਹ ਕੁਦਰਤੀ ਚੁੰਬਕ ਹੈ। ਚੁੰਬਕ ਹੈ ਜਿਹੜੀ, ਉਹ ਲੋਹੇ ਨੂੰ ਖਿੱਚਦੀ ਹੈ। ਇਹ ਗਿਆਨ ਦਾ ਪਤਾ ਲੱਗ ਗਿਆ। ਸਾਡਾ ਜਿਹੜਾ ਪੁਰੀ ਦੇ ਵਿੱਚ, ਜਗਨਨਾਥਪੁਰੀ, ਉੜੀਸਾ ਦੇ ਵਿੱਚ, ਉਹਦੇ ਨੇੜੇ ਇੱਕ ਕੋਨਾਰਕ ਦਾ ਮੰਦਿਰ ਹੈਗਾ। ਕੋਨਾਰਕ ਦਾ ਮੰਦਿਰ ਦੇ ਉੱਤੇ ਬਾਕੀ ਵੱਖਰੀ ਗੱਲ ਹੈ ਵੀ ਜਦੋਂ ਉਹ ਬਣਿਆ, ਉੱਥੇ ਕਿਸ ਕਿਸਮ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ, ਮਨੁੱਖ ਦੀ ਕਹੀ ਜਿਹੀ ਲੋੜ ਹੈ ਮਨੁੱਖ ਤੇ ਔਰਤ ਦੀ ਆਪਸ ਦੇ ਵਿੱਚ, ਉਹ ਬਹੁਤ ਸਾਰੀਆਂ ਮੂਰਤਾਂ ਨੇ। ਅਸੀਂ ਉਹਦੇ ਮੂਰਤਾਂ ਦੇ ਉੱਤੇ ਕੋਈ ਇਤਰਾਜ਼ ਨਹੀਂ ਕਰਦੇ। ਇੱਕ ਸਮੇਂ ਦੀ ਗੱਲ ਹੁੰਦੀ ਹੈ, ਇੱਕ ਇਤਿਹਾਸ ਦੇ ਉਸ ਦੌਰ ਦੀ ਗੱਲ ਹੁੰਦੀ ਹੈ ਜਦੋਂ ਲੋਕਾਂ ਨੂੰ ਉਸ ਗੱਲ ਦੇ ਲਈ ਪ੍ਰੇਰਿਤ ਕੀਤਾ ਜਾਂਦਾ ਹੈ। ਉਹਦੇ ਨਾਲ ਸਾਡਾ ਕੋਈ ਇਤਰਾਜ਼ ਨਹੀਂਗਾ। ਤੇ ਉਸ ਦੇ ਉੱਪਰ ਟੌਪ ਦੇ ਉੱਤੇ ਇੱਕ ਪੱਥਰ ਰੱਖਿਆ ਹੁੰਦਾ ਸੀਗਾ, ਕਿਉਂਕਿ ਉਹ ਪੱਥਰਾਂ ਦੀ ਉਹ ਬਣਿਆ ਹੋਇਆ ਮੰਦਿਰ ਬਹੁਤ ਉੱਚਾ। ਉਹਦੇ ਨੇੜੇ ਹੀ ਸਮੁੰਦਰ ਹੈ। ਜਦੋਂ ਸਮੁੰਦਰੀ ਜਹਾਜ਼ ਉੱਥੇ ਨੇੜੇ ਆਉਂਦੇ ਸੀ ਤਾਂ ਉਹ ਵੱਖਰੀ ਤਰ੍ਹਾਂ ਨਾਲ ਖਿੱਚੇ ਜਾਂਦੇ ਸੀ ਤੇ ਉੱਥੋਂ ਉਹਨਾਂ ਨੂੰ ਕੱਢਣਾ ਔਖਾ ਹੋ ਜਾਂਦਾ ਸੀ। ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਜਿਹੜਾ ਉਹ ਪੱਥਰ ਉੱਤੇ ਪਿਆ ਉਹ ਚੁੰਬਕ ਹੈ ਤੇ ਇਹਨਾਂ ਨੂੰ ਖਿੱਚਦਾ ਹੈ। ਗੈਬੀ ਸ਼ਕਤੀ ਨਹੀਂ ਕੋਈ ਹੈ। ਸੋ ਹਰ ਮਨੁੱਖ ਦੀ ਜਿਹੜੀ ਸੋਚਣ ਦਾ ਤੌਰ ਤਰੀਕਾ ਹੈ, ਜਦੋਂ ਤੁਸੀਂ ਉਹਨੂੰ ਗੈਬੀ ਸ਼ਕਤੀ, ਪਰਮਾਤਮਾ ਦੀ ਸ਼ਕਤੀ, ਕਿਸੇ ਮਹਾਬਲੀ ਦੀ ਸ਼ਕਤੀ ਦੇ ਤੌਰ ਤੇ ਦੇਖਣਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡੀ ਸੋਚ ਗੈਰ ਵਿਗਿਆਨਕ ਹੋ ਜਾਂਦੀ ਹੈ। ਤੇ ਵਿਗਿਆਨਕ ਸੋਚ ਹੈ ਜਿਹੜੀ, ਤੁਹਾਡੇ ਆਲੇ ਦੁਆਲੇ ਜੋ ਵੀ ਘਟਨਾਵਾਂ ਹੋ ਰਹੀਆਂ ਨੇ, ਤੁਸੀਂ ਬਿਮਾਰ ਰਹਿੰਦੇ ਹੋ ਤਾਂ ਉਹਦਾ ਕਾਰਨ ਲੱਭਦੇ ਹੋ, ਤੁਸੀਂ ਗਰੀਬ ਹੋ ਉਹਦਾ ਕਾਰਨ ਲੱਭਦੇ ਹੋ। ਜਦੋਂ ਤੁਸੀਂ ਉਹਨਾਂ ਦੇ ਕਾਰਨ ਲੱਭਦੇ ਹੋ ਤੇ ਕਾਰਨ ਲੱਭ ਕੇ ਕੁਝ ਕਾਰਨਾਂ ਦੇ ਵਿਰੁੱਧ ਤੁਸੀਂ ਇਕੱਲੇ ਲੜਦੇ ਹੋ, ਕੁਝ ਕਾਰਨਾਂ ਦੇ ਵਿਰੁੱਧ ਸਮਾਜਿਕ ਤੌਰ ਤੇ ਇਕੱਠੇ ਹੋ ਕੇ ਲੜਦੇ ਹੋ। ਜਿਹੜਾ ਅੱਜ ਦਾ ਵਿਗਿਆਨ ਦਾ ਜਿਹੜਾ ਅੱਜ ਦਾ ਦਿਨ ਅਸੀਂ ਮਨਾ ਰਹੇ ਹਾਂ, ਅਸੀਂ ਜਿਹੜੀ ਸਾਡੀ ਭੁੱਖਮਰੀ ਹੈ, ਗਰੀਬੀ ਹੈ, ਕੰਗਾਲੀ ਹੈ, ਅਨਪੜ੍ਹਤਾ ਹੈ, ਬੇਰੁਜ਼ਗਾਰੀ ਹੈ ਤੇ ਲੋਕਾਂ 'ਚ ਹਾਹਾਕਾਰ ਹੈ, ਮਹਿੰਗਾਈ ਹੈ, ਉਹਨਾਂ ਦੇ ਕਾਰਨ ਲੱਭੀਏ ਕੀ ਨੇ, ਕੌਣ ਨੇ, ਤੇ ਉਹਨਾਂ ਕਾਰਨਾਂ ਵਿਰੁੱਧ ਇਕੱਠੇ ਹੋ ਕੇ ਲੜੀਏ। ਇਹ ਸਾਨੂੰ ਵਿਗਿਆਨ ਸਿਖਾਉਂਦੀ ਹੈ। ਕੀ ਅਸੀਂ ਆਪਣੀ ਸੋਚ ਵਿਗਿਆਨਕ ਕਰਾਂਗੇ? ਉਮੀਦ ਹੈ ਕਿ ਕਰਾਂਗੇ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਸਾਡੇ ਭਾਸ਼ਾਵਾਂ ਦਾ, ਮਾਤ ਭਾਸ਼ਾ ਦਾ ਬੜਾ ਰੌਲਾ ਪਿਆ ਹੋਇਆ ਹੈ। ਤਾਮਿਲਨਾਡੂ ਦੇ ਮੁੱਖ ਮੰਤਰੀ ਜੀ 3, 4, 5 ਦਿਨਾਂ ਤੋਂ ਲਗਾਤਾਰ ਉਹਨਾਂ ਦਾ ਧਰਮਿੰਦਰ ਪ੍ਰਧਾਨ, ਸਾਡੇ ਜਿਹੜੇ ਯੂਨੀਅਨ ਮਿਨਿਸਟਰ ਨੇ ਜਿਹੜੇ ਸਿੱਖਿਆ ਦੇ ਮੰਤਰੀ ਹੈ, ਉਹਨਾਂ ਦੇ ਨਾਲ ਵੀ ਪੰਗਾ ਪਿਆ ਹੋਇਆ, ਉਹ ਚਿੱਠੀ ਦਰ ਚਿੱਠੀ ਇੱਕ ਦੂਜੇ ਨੂੰ ਲਿਖੀ ਜਾ ਰਹੀ ਹੈ। ਕੱਲ੍ਹ ਉਹਨਾਂ ਨੇ ਗੱਲ ਇਹ ਕਹੀ ਕਿ ਅਸੀਂ ਕਿਸੇ ਭਾਸ਼ਾ ਦੇ ਵਿਰੋਧੀ ਨਹੀਂ ਹਾਂ, ਅਸੀਂ ਵੀ ਨਹੀਂ, Sangram TV ਵਾਲੇ ਵੀ ਨਹੀਂ ਅਸੀਂ ਵਿਰੋਧੀ ਕਿਸੇ ਭਾਸ਼ਾ ਦੇ, ਅਸੀਂ ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਉਹ ਭਾਸ਼ਾਵਾਂ ਅੱਡ-ਅੱਡ ਲੋਕਾਂ ਨੇ ਆਪਣੀਆਂ ਮਾਵਾਂ ਤੋਂ ਸਿੱਖੀਆਂ ਨੇ, ਅਸੀਂ ਸਾਰੀਆਂ ਮਾਵਾਂ ਨੂੰ ਸਲਾਮ ਕਰਦੇ ਹਾਂ। ਉਹਨਾਂ ਨੇ ਕੱਲ੍ਹ ਇਹ ਕਿਹਾ ਵੀ ਜਿਹੜੀ ਹਿੰਦੀ ਹੈ, ਇਹਦੀ ਜਿਹੜਾ ਠੋਸਿਆ ਜਾਣਾ ਹੈ, ਉਸ ਨੇ ਭਾਰਤ ਦੀਆਂ ਤਕਰੀਬਨ 25 ਭਾਸ਼ਾਵਾਂ ਨੂੰ ਆਪਣੇ ਅੰਦਰ ਸਮੋ ਲਿਆ, ਜਾਣੀ ਖਤਮ ਕਰ ਦਿੱਤਾ। ਉਹ ਖਤਮ ਹੋਣ ਦੇ ਕਗਾਰ ਤੇ ਪਹੁੰਚ ਗਈਆਂ, ਖਤਮ ਨਹੀਂ ਹੋਈਆਂ, ਖਤਮ ਹੋਣ ਦੇ ਕਗਾਰ ਤੇ ਪਹੁੰਚ ਗਈਆਂ। ਉਹਨਾਂ ਨੇ ਕੱਲ੍ਹ ਇਹ ਕਿਹਾ ਵੀ ਜਿਹੜੀ ਹਿੰਦੀ ਹੈ, ਇਹਦੀ ਜਿਹੜਾ ਠੋਸਿਆ ਜਾਣਾ ਹੈ, ਉਸ ਨੇ ਭਾਰਤ ਦੀਆਂ ਤਕਰੀਬਨ 25 ਭਾਸ਼ਾਵਾਂ ਨੂੰ ਆਪਣੇ ਅੰਦਰ ਸਮੋ ਲਿਆ, ਜਾਣੀ ਖਤਮ ਕਰ ਦਿੱਤਾ। ਉਹ ਖਤਮ ਹੋਣ ਦੇ ਕਗਾਰ ਤੇ ਪਹੁੰਚ ਗਈਆਂ, ਖਤਮ ਨਹੀਂ ਹੋਈਆਂ, ਖਤਮ ਹੋਣ ਦੇ ਕਗਾਰ ਤੇ ਪਹੁੰਚ ਗਈਆਂ। ਕੁਛ ਭਾਸ਼ਾਵਾਂ ਦੇ ਉਹਨਾਂ ਨੇ ਨਾਂ ਲਏ ਹੈ। ਭੋਜਪੁਰੀ ਉਹ ਚੋਂ ਇੱਕ ਹੈ, ਸੰਥਾਲੀ ਹੈ, ਮੈਥਿਲੀ ਹੈ, ਅਵਧੀ ਹੈ, ਬ੍ਰਜ ਹੈ, ਬੁੰਦੇਲੀ ਹੈ, ਗੜ੍ਹਵਾਲੀ ਹੈ, ਕੁਮਾਊਣੀ ਹੈ, ਮਗਾਹੀ ਹੈ, ਮਾਰਵਾੜੀ ਹੈ, ਮਾਲਵੀ ਹੈ, ਛੱਤੀਸਗੜ੍ਹੀ ਹੈ, ਅੰਗਿਕਾ ਹੈ, ਹੋ ਭਾਸ਼ਾ ਹੈਗੀ ਹੈ ਇੱਕ ਉਹਨਾਂ ਦੀ ਕੁੱਕੀ ਜੋ ਉੱਧਰਲੇ ਪਾਸੇ ਵਾਲਿਆਂ ਦੀ, ਖਰੀਆ ਹੈ, ਖੋਰਥਾ ਹੈ, ਕੁਰਮਾਲੀ ਹੈ, ਕਰੂਖ ਹੈ, ਮੁੰਦਰੀ ਹੈ, ਵਗੈਰਾ ਵਗੈਰਾ। ਇਹ ਸਾਰੀਆਂ ਆਖਰੀ ਸਾਹ ਗਿਣ ਰਹੀਆਂ ਨੇ ਭਾਸ਼ਾਵਾਂ। ਸਾਨੂੰ ਇਹਦੇ ਬਾਰੇ ਬਹੁਤ ਸੁਚੇਤ ਹੋਣ ਦੀ ਲੋੜ ਹੈ। ਅਸੀਂ ਸਾਡੇ Sangram TV ਦੇ ਜਿਹੜੇ ਦਰਸ਼ਕ ਹੈ, ਉਹਨਾਂ ਨਾਲ 21 ਤਰੀਕ ਨੂੰ ਜਿੱਦਣ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਨ ਸੀ, ਉਦਣ ਵੀ ਕਿਹਾ ਸੀ ਕਿ ਪੰਜਾਬੀ ਆਪਣੇ ਆਪ 'ਚ ਇੱਕ ਹੈ। ਪੰਜਾਬੀ ਦੀਆਂ ਜਿਹੜੀਆਂ ਉਪ ਭਾਸ਼ਾਵਾਂ ਨੇ, ਉਹਨਾਂ ਦਾ ਵੀ ਸਾਨੂੰ ਉਸੇ ਤਰ੍ਹਾਂ ਹੀ ਸਤਿਕਾਰ ਕਰਨਾ ਚਾਹੀਦਾ ਹੈ, ਜਿਵੇਂ ਅਸੀਂ ਪੰਜਾਬੀ ਦਾ ਸਮੁੱਚੇ ਤੌਰ ਤੇ ਕਰਦੇ ਹਾਂ। ਉਹਨਾਂ 'ਚੋਂ ਪੁਆਧੀ ਇੱਕ ਹੈ, ਸਾਡੇ ਮਾਲਵੇ ਵਾਲਿਆਂ ਦੀ ਬਹੁਤ ਸਾਰੇ ਲਫ਼ਜ਼, ਬਹੁਤ ਸਾਰੀਆਂ ਗੱਲਾਂ ਮਲਵਈ ਭਾਸ਼ਾ ਦੀਆਂ ਨੇ, ਜਿਹੜੀਆਂ ਖਾਸ ਖਾਸੀਅਤਾਂ ਰੱਖਦੀਆਂ ਨੇ। ਇਸੇ ਤਰ੍ਹਾਂ ਸਾਡੇ ਮਝੈਲ ਲੋਕਾਂ ਦੀ ਆਪਣੀ ਉਪਭਾਸ਼ਾ ਹੈ। ਸੋ ਉਹਨਾਂ ਉਪਭਾਸ਼ਾਵਾਂ ਦਾ ਵੀ ਤਰੱਕੀ ਕਰਨਾ ਤੇ ਮੇਨ ਭਾਸ਼ਾ ਦਾ ਵੀ ਤਰੱਕੀ ਕਰਨਾ, ਤਾਂ ਹੀ ਅਸੀਂ ਭਾਸ਼ਾ ਦੀ ਤਰੱਕੀ ਕਹਿ ਸਕਦੇ ਹਾਂ। ਸੋ ਉਹਨਾਂ ਸਾਰੀਆਂ ਉਪਭਾਸ਼ਾਵਾਂ ਨੂੰ ਇੱਕ ਭਾਸ਼ਾ ਦੇ ਵਿੱਚ ਬੰਦ ਕਰਨਾ ਤੇ ਇਹ ਸਾਰੀਆਂ ਭਾਸ਼ਾਵਾਂ ਨੂੰ ਇਕੱਲੀ ਹਿੰਦੀ ਦੇ ਵਿੱਚ ਬੰਦ ਕਰਨਾ, ਇਹ ਇੱਕ ਗਲਤ ਰੁਝਾਨ ਹੈ। ਹਰ ਇੱਕ ਭਾਸ਼ਾ, ਉਪਭਾਸ਼ਾ ਦਾ ਆਪਣਾ ਇੱਕ ਰੋਲ ਹੈਗਾ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਚਾਹੁੰਦੇ ਹਾਂ, ਉਹ ਇਹ ਹੈ ਕਿ ਕੱਲ੍ਹ ਦਾ ਸੋਸ਼ਲ ਮੀਡੀਆ ਭਰਿਆ ਪਿਆ। ਅੱਜ ਦੀ ਮੈਂ ਉਡੀਕ ਕਰਦਾ ਸੀ ਵੀ ਸੋਸ਼ਲ ਮੀਡੀਆ ਤੇ ਇਹਨੇ ਗੱਲਾਂ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਵੀ ਪਈਆਂ ਹੋਈਆਂ ਨੇ। ਅੱਜ ਦੀ ਪੰਜਾਬੀ ਟ੍ਰਿਬਿਊਨ ਨੇ ਉਹ ਗੱਲ ਸੱਚ ਸਿੱਧ ਕਰ ਦਿੱਤੀ ਕਿ ਹੈਡਿੰਗ ਇਹ ਹੈ ਕਿ ਬਦਲਾਅ ਬੌਂਦਲ ਗਿਆ ਹੈ। ਬੌਂਦਲ ਕਿਵੇਂ ਗਿਆ? ਸੰਗਰੂਰ ਜ਼ਿਲ੍ਹੇ ਦੇ ਭਵਾਨੀਗੜ੍ਹ ਦਾ ਜਿਹੜਾ ਟਰੱਕ ਯੂਨੀਅਨ ਦਾ ਮਸਲਾ ਹੈ, ਉਹਦੇ 'ਚ ਪਤਾ ਲੱਗਿਆ ਇਹ ਹੈ ਕਿ ਉੱਥੇ ਪਹਿਲਾਂ ਟਰੱਕ ਯੂਨੀਅਨ ਵਾਸਤੇ ਮਨਜੀਤ ਸਿੰਘ ਕਾਕਾ ਜਿਹੜਾ ਹੈ, ਉਸ ਨਾਲ 30 ਲੱਖ ਦਾ ਸੌਦਾ ਹੋ ਗਿਆ ਕਿ ਵੀ ਤੂੰ ਇਸ ਵਾਰੀ ਟਰੱਕ ਯੂਨੀਅਨ ਭਵਾਨੀਗੜ੍ਹ ਦਾ ਪ੍ਰਧਾਨ ਬਣੇਗਾ। ਉਹ ਵਿਚਾਰਾ ਖੁਸ਼ ਹੋ ਗਿਆ। ਦੂਜੇ ਦਿਨ ਪਤਾ ਲੱਗਿਆ ਵੀ ਨਹੀਂ, ਜਤਿੰਦਰ ਸਿੰਘ ਵਿੱਕੀ ਬਾਜਵਾ ਜਿਹੜਾ, ਉਹਨੂੰ 55 ਲੱਖ ਉਹਨੇ ਸੌਦਾ ਕਰ ਲਿਆ ਤੇ ਉਹ ਪ੍ਰਧਾਨ ਬਣ ਗਿਆ। ਤੇ ਉਹਨੂੰ ਕਿਹਾ ਮਨਜੀਤ ਸਿੰਘ ਕਾਕੇ ਨੂੰ ਵੀ ਨਹੀਂ ਬਈ, ਐਤਕੀ ਤੇਰਾ ਕੰਮ ਨਹੀਂ ਬਣਿਆ। ਉਹ ਕਹਿੰਦਾ ਮੇਰੇ ਪੈਸੇ ਵਾਪਸ ਕਰ ਦੇ। ਚਲੋ ਚੰਗੀ ਗੱਲ ਇਹ ਹੈ ਕਿ ਇੰਨੀ ਤਾਂ ਇਮਾਨਦਾਰੀ ਦਿਖਾਈ ਇਸ ਇਮਾਨਦਾਰ ਸਰਕਾਰ ਨੇ ਕਿ ਉਹਦਾ 30 ਲੱਖ ਵਾਪਸ ਕਰਤਾ। ਫਿਰ ਉਹਨੇ ਵੀਡੀਓ ਪਾਤੀ ਵੀ ਇਸ ਤਰ੍ਹਾਂ ਚਲੋ ਵੀ ਮੈਨੂੰ ਤਾਂ 30 ਲੱਖ ਮਿਲ ਗਿਆ। ਉਹਦੇ ਖਿਲਾਫ ਫਿਰ ਉਹਨੂੰ ਥ੍ਰੈਟ ਆਉਣੇ ਸ਼ੁਰੂ ਹੋ ਗਏ ਵੀ ਤੂੰ ਹੁੰਦਾ ਕੌਣ ਹੈ ਬਦਨਾਮੀ ਕਰਨ ਵਾਲਾ। ਉਹਨੇ ਜ਼ਹਿਰੀਲੀ ਚੀਜ਼ ਖਾ ਲਈ, ਹਸਪਤਾਲ 'ਚ ਦਾਖਲ ਹੈ ਉਹ ਵਿਚਾਰਾ। ਤੇ ਦੂਜੇ ਬੰਨੇ ਜਿਹੜੇ ਇਹ ਇਲਜ਼ਾਮ ਨੇ ਉੱਥੋਂ ਦੀ MLA, ਸੱਚੀ ਗੱਲ ਇਹ ਹੈ ਕਿ ਮੈਨੂੰ ਖੁਦ ਇਸ ਗੱਲ ਦਾ ਬੜਾ ਦੁੱਖ ਹੋਇਆ ਕਿ ਨਰਿੰਦਰ ਕੌਰ ਭਰਾਜ ਦੇ ਉੱਤੇ ਇਹ ਇਲਜ਼ਾਮ ਲੱਗ ਰਹੇ ਹੈ, ਜਿਹਦੀ ਇਮੇਜ ਸਾਫ਼ ਸੁਥਰੀ ਸੁਣੀ ਜਾਂਦੀ ਸੀ, ਜੇ ਉਹਦੇ ਤੇ ਇਹ ਇਲਜ਼ਾਮ ਲੱਗ ਰਿਹਾ ਤਾਂ ਬਹੁਤ ਵੱਡੀ ਗੱਲ ਹੈ। ਹਾਲਾਂਕਿ ਉਹਨੇ ਇਹਨਾਂ ਇਲਜ਼ਾਮਾਂ ਤੋਂ ਕਿਨਾਰਾ ਕਰਿਆ, ਕਿਹਾ ਵੀ ਨਹੀਂ, ਮੇਰਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ। ਤੇ ਪਰ ਉਂਝ ਇਹ ਹੈ, ਬੀਬਾ ਨਰਿੰਦਰ ਭਰਾਜ ਜੀ, ਸਾਡੇ ਬੱਚਿਆਂ ਵਰਗੇ ਹੋ ਤੁਸੀਂ, ਜੇ ਧੂੰਆਂ ਨਿਕਲਦਾ ਤਾਂ ਅੱਗ ਤਾਂ ਕਿਤੇ ਬਲੀ ਹੈ, ਇਹ ਦੱਸਣਾ ਪਊਗਾ ਤੁਹਾਨੂੰ। ਲਾਸਟ ਗੱਲ ਤੁਹਾਡੇ ਨਾਲ ਸਾਂਝੀ ਇਹ ਕਰਨਾ ਚਾਹੁੰਦੇ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਡਿਗਰੀ ਦਾ ਰੇੜਕਾ ਬਹੁਤ ਦੇਰ ਦਾ ਚੱਲਿਆ ਆਉਂਦਾ ਹੈ। ਕੁਝ ਸਮਾਂ ਪਹਿਲਾਂ ਜਿਹੜਾ CIC ਹੈ, ਸੈਂਟਰਲ ਇਨਫੋਰਮੇਸ਼ਨ ਕਮਿਸ਼ਨਰ ਹੈ CIC, ਕੇਂਦਰੀ ਸੂਚਨਾ ਕਮਿਸ਼ਨਰ, ਉਸ ਨੇ ਹੁਕਮ ਕੀਤਾ ਸੀ ਦਿੱਲੀ ਯੂਨੀਵਰਸਿਟੀ ਨੂੰ ਵੀ ਦਿੱਲੀ ਯੂਨੀਵਰਸਿਟੀ ਜਿਹੜਾ ਉਹ ਪ੍ਰਧਾਨ ਮੰਤਰੀ ਮੋਦੀ ਜੀ ਦੀ ਡਿਗਰੀ ਜਿਹੜੀ ਹੈ, ਉਹ ਜਿਹੜਾ ਬੰਦਾ ਜਿਹਨੇ ਇਹ RTI ਪਾਈ ਸੀ ਨੀਰਜ ਕੁਮਾਰ, ਉਸ ਨੂੰ ਉਹਦੀ ਡਿਗਰੀ ਦਿੱਤੀ ਜਾਵੇ ਪ੍ਰਧਾਨ ਮੰਤਰੀਆਂ ਜੀ ਦੀ। ਦਿੱਲੀ ਯੂਨੀਵਰਸਿਟੀ ਉਹਦੇ ਖਿਲਾਫ ਹਾਈ ਕੋਰਟ ਚਲੀ ਗਈ, ਦਿੱਲੀ ਹਾਈ ਕੋਰਟ ਦੇ ਵਿੱਚ। ਦਿੱਲੀ ਹਾਈ ਕੋਰਟ ਦੇ ਵਿੱਚ ਕੱਲ੍ਹ ਇਹ ਮਸਲਾ ਆਇਆ ਤੇ ਉੱਥੇ ਜਿਹੜਾ ਤੁਸ਼ਾਰ ਮਹਿਤਾ ਜੀ ਹੈ, ਜਿਹੜੇ ਸਰਕਾਰੀ ਵਕੀਲ ਨੇ, ਉਹਨਾਂ ਨੇ ਕਿਹਾ ਵੀ ਪ੍ਰਧਾਨ ਮੰਤਰੀ ਦੀ BA ਦੀ ਡਿਗਰੀ ਆਮ ਅਣਜਾਣ ਬੰਦਿਆਂ ਨੂੰ ਥੋੜ੍ਹੋ ਫੜਾਈ ਜਾ ਸਕਦੀ ਹੈ। ਇਹ ਸਿਰਫ ਕੋਰਟ ਨੂੰ ਅਸੀਂ ਦਿਖਾ ਸਕਦੇ ਹਾਂ, ਆਮ ਲੋਕਾਂ ਨੂੰ ਨਹੀਂ ਦੇ ਸਕਦੇ। ਕਿਉਂ ਬਈ? ਪ੍ਰਧਾਨ ਮੰਤਰੀ ਹੈ, ਉਹ ਲੋਕਾਂ ਦਾ ਨੁਮਾਇੰਦਾ ਹੈ, ਲੋਕਾਂ ਨੂੰ ਜਾਣਨ ਦਾ ਹੱਕ ਹੈ ਕਿ ਉਹ ਕੀ ਹੈ। ਜੇ ਇਲੈਕਸ਼ਨ ਕਮਿਸ਼ਨ ਨੇ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਕੇਸ ਚੱਲਦੇ ਆ, ਜਿਹੜੀਆਂ ਗੱਲਾਂ ਚੱਲਦੀਆਂ ਨੇ, ਸਾਰੀਆਂ ਗੱਲਾਂ ਜੱਗ ਜ਼ਾਹਰ ਕਰਨੀਆਂ ਜ਼ਰੂਰੀ ਹੋਈਆਂ ਨੇ। ਉਹਨਾਂ ਕਰਕੇ ਹੀ ਪ੍ਰਧਾਨ ਮੰਤਰੀ ਜੀ ਪਹਿਲਾਂ ਆਪਣਾ ਜਿਹੜਾ ਮੈਰੀਟਲ ਸਟੇਟਸ ਹੈ ਵੀ ਉਹ ਵਿਆਹੇ ਹੈ ਕਿ ਨਹੀਂ, ਉਹ ਲੁਕਾਉਂਦੇ ਰਹੇ ਤੇ ਹੁਣ ਉਹਨਾਂ ਨੂੰ ਦੱਸਣਾ ਪੈ ਗਿਆ ਵੀ ਉਹ ਵਿਆਹੇ ਹੋਏ ਤਾਂ ਹੈਗੇ ਆ, ਪਰ ਜੋ ਮਰਜ਼ੀ ਹੈ ਅਗਲੀ ਗੱਲ। ਤੇ ਇਸੇ ਤਰ੍ਹਾਂ ਨਾਲ ਡਿਗਰੀ ਦਿਖਾਉਣਾ ਵੀ ਇਹ ਜ਼ਰੂਰੀ ਹੈ। ਦਿੱਲੀ ਹਾਈ ਕੋਰਟ ਦੇਖਦੇ ਹਾਂ, ਉਹਨੇ ਫੈਸਲਾ ਰਾਖਵਾਂ ਰੱਖ ਲਿਆ, ਕੀ ਫੈਸਲਾ ਕਰਦੀ ਹੈ। ਉਮੀਦ ਕਰੀਏ ਕਿ ਦਿੱਲੀ ਹਾਈ ਕੋਰਟ ਹੁਕਮ ਸੁਣਾਊਗੀ ਦਿੱਲੀ ਯੂਨੀਵਰਸਿਟੀ ਨੂੰ ਵੀ ਉਹ ਡਿਗਰੀ ਪਬਲਿਕ ਨੂੰ ਦਿਓ, ਤੁਸੀਂ ਉਸ ਬੰਦੇ ਨੂੰ ਦਿਓ ਜਿਹੜਾ ਬੰਦਾ ਮੰਗ ਰਿਹਾ। Ajj Di Gall ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।